ਨਸ਼ਿਆਂ ਬਾਰੇ ਪੰਜਾਬ ਸਰਕਾਰ ਦਾ ਨਵਾਂ ਸ਼ੋਸ਼ਾ, ਅਖੇ ਓਟ ਇਲਾਜਾਂ ਦੀ ਉਮਰ ਅਖੇ ਓਟ ਇਲਾਜ ਦੀ ਉਮਰ ਅਠਾਰਾਂ ਤੋਂ ਘਟਾ ਕੇ ਕੀਤੀ ਸੋਲਾਂ ਸਾਲ। ਪੰਜਾਬੀਓ, ਨਸ਼ਿਆਂ ਦੇ ਦੈਂਤ ਤੋਂ ਬਚਾ ਲਓ ਜੇ ਆਪਣੇ ਬੱਚਿਆਂ ਨੂੰ ਬਚਾ ਸਕਦੇ ਹੋ ਤਾਂ। ਸਰਕਾਰਾਂ, ਅਫਸਰਸ਼ਾਹੀ ਤੇ ਪੁਲਿਸ ਦੇ ਗਲੈਮਰ ਭਰੇ ਨਾਅਰਿਆਂ ਦੇ ਸਹਾਰੇ ਨਾ ਰਹਿਓ। ਰਾਜ ਭਰ ਵਿੱਚ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਨਾਲ ਜੁੜ ਰਹੇ ਬੱਚਿਆਂ ਦੀ ਵੱਧ ਰਹੀ ਗਿਣਤੀ ਦੇ ਮੱਦੇਨਜ਼ਰ ਓਟ ਯਾਨੀ ਆਊਟ ਪੇਸ਼ੈਂਟ ਓਪੀਓਇਡ ਅਸਿਸਟਡ ਟਰੀਟਮੈਂਟ ਕੇਂਦਰਾਂ ਵਿੱਚ ਹੁਣ ਅਠਾਰਾਂ ਦੀ ਥਾਂ ਸੋਲਾਂ ਸਾਲ ਦੇ ਬੱਚੇ ਵੀ ਕਰਵਾ ਸਕਣਗੇ ਆਪਣਾ ਇਲਾਜ। ਪੂਰੇ ਪੰਜਾਬ ਵਿੱਚ ਹਨ ਪੰਜ ਸੌ ਛੱਬੀ ਓਟ ਕੇਂਦਰ। ਸਮਾਜਿਕ ਅਤੇ ਨਿਆਂ ਸਸ਼ਕਤੀਕਰਨ ਬਾਰੇ ਸੰਸਦੀ ਕਮੇਟੀ ਦੀ ਸਾਲ ਦੋ ਹਜ਼ਾਰ ਤੇਈ ਦੀ ਰਿਪੋਰਟ ਦੇ ਅੰਕੜੇ ਦੱਸਦੇ ਹਨ ਕਿ ਦੋ ਸਾਲ ਪਹਿਲਾਂ ਤੱਕ ਪੰਜਾਬ ਵਿੱਚ ਦਸ ਤੋਂ ਸਤਾਰਾਂ ਸਾਲ ਤੱਕ ਦੀ ਉਮਰ ਦੇ ਕਰੀਬ ਸੱਤ ਲੱਖ ਬੱਚੇ ਨਸ਼ਿਆਂ ਦੇ ਆਦੀ ਸਨ ਤੇ ਹੁਣ ਤਾਂ ਆਦਤ ਹੋਰ ਵੀ ਖਰਾਬ ਹੋ ਗਈ ਹੋਣੀ ਹੈ। ਹੈਰਾਨੀ ਦੀ ਗੱਲ ਹੈ ਕਿ ਇਸ ਰਿਪੋਰਟ ਵਿੱਚ ਕੋਕੀਨ, ਹੀਰੋਇਨ, ਓਪੀਓਇਡ, ਇਨਹੇਲੈਂਟ, ਬੁਪਰੇਨੋਰਫਾਈਨ ਵਰਗੇ ਨਸ਼ਿਆਂ ਦੀ ਵਰਤੋਂ ਕਰਨ ਵਾਲੇ ਸਾਡੇ ਬੱਚਿਆਂ ਦੀ ਗਿਣਤੀ ਦੇ ਅੰਕੜੇ ਵੀ ਦਰਜ ਕੀਤੇ ਹੋਏ ਹਨ। ਹੁਣ ਚਿੰਤਾ ਇਸ ਗੱਲ ਦੀ ਹੈ ਕਿ ਜੇ ਸਰਕਾਰਾਂ ਕੋਲ ਨਸ਼ੇੜੀ ਬੱਚਿਆਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਗਿਣਤੀਆਂ ਮੌਜੂਦ ਹਨ, ਤਾਂ ਨਸ਼ਿਆਂ ਦੇ ਸਪਲਾਈ ਕਰਨ ਵਾਲੇ ਤਾਂ ਨਸ਼ਿਆਂ ਦੀ ਸਪਲਾਈ ਕਰਨ ਵਾਲਿਆਂ ਦੀਆਂ ਸੂਚੀਆਂ ਅਤੇ ਪਤੇ ਵੀ ਲਾਜ਼ਮੀ ਤੌਰ ਤੇ ਮੌਜੂਦ ਹੋਣਗੇ। ਪਰ ਅਜਿਹੇ ਤਸਕਰਾਂ ਦੇ ਨਾਮ ਪਤੇ ਲੋਕਾਂ ਨੂੰ ਕਿਉਂ ਨਹੀਂ ਦੱਸੇ ਜਾ ਰਹੇ? ਉਹਨਾਂ ਖਿਲਾਫ ਠੋਸ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਸ ਦਾ ਸਿੱਧਾ ਜਿਹਾ ਜਵਾਬ ਹੈ ਕਿ ਨਸ਼ਾ ਕਾਰਟੇਲ ਦਾ ਨੈਟਵਰਕ, ਕੁਝ ਵੱਡੀਆਂ ਤਾਕਤਾਂ ਜੋ ਨਿੱਜੀ ਮੁਨਾਫੇ ਦੀ ਹੋੜ ਵਿੱਚ ਲੱਗੀਆਂ ਹੋਈਆਂ ਨੇ। ਇੱਕਾ ਦੁੱਕਾ ਸਮਗਲਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਕੇ ਸੁਰਖੀਆਂ ਬਟੋਰਨ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੋਣਾ। ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਵਿਅਕਤੀ ਕੋਈ ਨਸ਼ਾ ਕਰਦਾ ਹੈ ਤਾਂ ਲੁਕ ਛੁਪ ਕੇ ਕਰਦਾ ਹੈ, ਪਰੰਤੂ ਸਰਕਾਰਾਂ ਕੋਲ ਉਸ ਦੀ ਸੂਚਨਾ ਆ ਜਾਂਦੀ ਹੈ, ਤਾਂ ਫਿਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸੂਚਨਾ ਕਿਉਂ ਨਹੀਂ ਹੋਵੇਗੀ? ਪੰਜਾਬੀ ਮਾਪਿਆਂ ਨੂੰ ਨਿੱਜੀ ਨਿੱਜੀ ਮਤਭੇਦਾਂ ਤੋਂ ਉੱਪਰ ਉੱਠ ਕੇ ਜਿੱਥੇ ਆਪਣੇ ਬੱਚਿਆਂ ਦੀ ਸੰਭਾਲ ਖੁਦ ਕਰਨੀ ਪਵੇਗੀ, ਉੱਥੇ ਡਰੱਗ ਮਾਫੀਆ ਖਿਲਾਫ ਵੀ ਲੋਕ ਲਹਿਰ ਖੜ੍ਹੀ ਕਰਨੀ ਪਵੇਗੀ। ਪੰਜਾਬੀ ਮਾਪਿਆਂ ਨੂੰ ਨਿੱਜੀ ਮਤਭੇਦਾਂ ਤੋਂ ਉੱਪਰ ਉੱਠ ਕੇ ਜਿੱਥੇ ਆਪਣੇ ਬੱਚਿਆਂ ਦੀ ਸੰਭਾਲ ਖੁਦ ਕਰਨੀ ਪਵੇਗੀ, ਉੱਥੇ ਡਰੱਗ ਮਾਫੀਆ ਖਿਲਾਫ ਲੋਕ ਲਹਿਰ ਖੜ੍ਹੀ ਕਰਨੀ ਪਵੇਗੀ, ਨਹੀਂ ਤਾਂ ਤੁਹਾਡਾ ਭਵਿੱਖ ਖਤਰੇ ਵਿੱਚ ਲਾਜ਼ਮੀ ਹੋਵੇਗਾ।